ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਸਰਬ ਵਿਆਪੀ ਹੈ, ਸਰਬ ਸ਼ਕਤੀਮਾਨ ਹੈ। ਕੋਈ ਐਸੀ ਜਗ੍ਹਾ ਨਹੀਂ ਜਿੱਥੇ ਉਹ ਮੌਜੂਦ ਨਾ ਹੋਵੇ। ਕੋਈ ਐਸਾ ਕੰਮ ਨਹੀਂ ਜਿਹੜਾ ਉਹ ਕਰਨ ਦੇ ਸਮਰੱਥ ਨਾ ਹੋਵੇ। ਕੋਈ ਵੀ ਐਸੀ ਘਟਨਾ ਜਾਂ ਐਸੀ ਬਾਤ ਨਹੀਂ ਜੋ ਉਸ ਦੇ ਕਾਬੂ ਤੋਂ ਬਾਹਰ ਹੋਵੇ। ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ। ਗੁਰੂ ਪਰਮੇਸ਼ਰ ਕਿਰਪਾਲੂ ਹੈ, ਦਿਆਲੂ ਹੈ, ਨਿਰਵੈਰ ਹੈ। ਜਿਵੇਂ ਸੂਰਜ ਨਿਕਲਣ ਤੇ ਉਸ ਦੀ ਧੁੱਪ ਦਾ ਨਿੱਘ, ਉਸ ਦੀ ਰੋਸ਼ਨੀ ਸਾਰਿਆਂ ਲਈ ਇੱਕੋ ਜਿਹੀ ਹੁੰਦੀ ਹੈ, ਇਸੇ ਤਰ੍ਹਾਂ ਗੁਰੂ ਦੀ ਵੀ ਸਾਰਿਆਂ ਤੇ ਮਿਹਰ ਇੱਕੋ ਜਿਹੀ ਹੁੰਦੀ ਹੈ। ਪਰ ਜੇਕਰ ਕੋਈ ਆਪਣੇ ਘਰ ਅੰਦਰ ਵੜ ਕੇ ਬੂਹੇ ਬਾਰੀਆਂ ਬੰਦ ਕਰ ਲਵੇ ਤਾਂ ਸੂਰਜ ਦੀ ਧੁੱਪ ਸੂਰਜ ਦੀ ਰੋਸ਼ਨੀ ਹੁੰਦਿਆਂ ਹੋਇਆਂ ਵੀ ਉਸ ਤੱਕ ਨਹੀਂ ਪਹੁੰਚ ਸਕਦੀ। ਇਸੇ ਤਰ੍ਹਾਂ ਜਿਹੜੇ ਮਨੁੱਖ ਆਪਣੇ ਜੀਵਨ ਵਿੱਚ ਗੁਰੂ ਪ੍ਰਤੀ ਬੇਵਿਸ਼ਵਾਸੀ ਦੀ, ਬੇਪ੍ਰਤੀਤੀ ਦੀ, ਸ਼ੱਕ ਦੀ, ਸ਼ੰਕਿਆਂ ਦੀ ਦੀਵਾਰ ਖੜੀ ਕਰ ਲੈਂਦੇ ਹਨ, ਉਹ ਗੁਰੂ ਦੀ ਕਿਰਪਾ ਤੋਂ ਵਾਂਝੇ ਰਹਿ ਜਾਂਦੇ ਹਨ। ਸਾਡੇ ਅਤੇ ਗੁਰੂ ਦੇ ਵਿਚਕਾਰ ਇੱਕ ਬੜਾ ਹੀ ਸੂਖਸ਼ਮ ਜਿਹਾ ਰਸਤਾ ਹੈ ਜੋ ਕਿ ਸ਼ੱਕ ਸ਼ੰਕੇ, ਬੇਵਿਸ਼ਵਾਸੀ ਰੂਪੀ ਰੋੜੇ ਪੱਥਰਾਂ ਨਾਲ ਬੰਦ ਹੋ ਜਾਂਦਾ ਹੈ ਅਤੇ ਸਾਡੀਆਂ ਅਰਦਾਸਾਂ ਬੇਨਤੀਆਂ ਗੁਰੂ ਤੱਕ ਪਹੁੰਚਣ ਨਹੀਂ ਦਿੰਦਾ। ਇਸ ਲਈ ਇੱਕ ਗੱਲ ਪੱਕੀ ਜਾਣ ਲੈਣਾ ਕਿ ਜੇ ਸਾਡੀ ਕੋਈ ਮੰਗ ਪੂਰੀ ਨਹੀਂ ਹੁੰਦੀ ਜਾਂ ਸਾਡਾ ਕੋਈ ਦੁੱਖ ਨਹੀਂ ਜਾਂਦਾ ਤਾਂ ਉਸ ਵਿੱਚ ਗੁਰੂ ਦਾ ਕੋਈ ਕਸੂਰ ਨਹੀਂ, ਕਿਉਂਕਿ ਉਹ ਤਾਂ ਹਮੇਸ਼ਾ ਹੀ ਪੂਰਾ ਹੈ। ਜੇ ਕਸੂਰ ਹੈ ਤਾਂ ਸਾਡੀ ਆਪਣੀ ਅਗਿਆਨਤਾ ਦਾ, ਸਾਡੀ ਬੇਵਿਸ਼ਵਾਸੀ ਦਾ। ਉਸ ਦੇ ਘਰ ਵਿੱਚ ਕੋਈ ਘਾਟਾ ਨਹੀਂ। ਮੰਗਣ ਵਾਲੇ ਜਾਚਕ ਨੂੰ ਹੀ ਹਰ ਜਾਇਜ਼ ਦਾਤ ਮਿਲ ਸਕਦੀ ਹੈ, ਹਰ ਜਾਇਜ਼ ਮੰਗ ਪੂਰੀ ਹੋ ਸਕਦੀ ਹੈ। ਪਰ ਇਸ ਦੇ ਲਈ ਬੜਾ ਜ਼ਰੂਰੀ ਹੈ ਕਿ ਸਾਨੂੰ ਆਪਣੇ ਗੁਰੂ ਦੀ ਸਮਰੱਥਾ ਤੇ ਪੂਰਾ ਵਿਸ਼ਵਾਸ ਹੋਵੇ। ਗੁਰੂ ਅਰਜਨ ਦੇਵ ਜੀ ਇੱਕ ਸ਼ਬਦ ਦੇ ਰਾਹੀਂ ਸਾਨੂੰ ਗੁਰੂ ਦੀ ਸਮਰੱਥਾ ਬਾਰੇ ਦੱਸ ਕੇ ਸਾਡੇ ਵਿਸ਼ਵਾਸ ਨੂੰ ਹੋਰ ਪੱਕਿਆਂ ਕਰਦੇ ਹੋਇਆਂ ਇਹੀ ਦੱਸਦੇ ਹਨ, ਸਾਡਾ ਗੁਰੂ ਕਿੰਨਾ ਸਮਰੱਥ ਹੈ। ਸਾਡਾ ਆਪਣੇ ਗੁਰੂ ਦੀ ਸਮਰੱਥਾ ਤੇ ਐਸਾ ਹੀ ਭਰੋਸਾ ਬਣੇ। ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੈ, ਜਿਨ ਗੁਰ ਸੇਵਿਆ ਤਿਸ ਦੁਖ ਨਾ ਸੰਤਾਪੈ। ਇਹ ਗੱਲ ਤਾਂ ਅਸੀਂ ਭਲੀ ਭਾਂਤ ਜਾਣਦੇ ਹਾਂ ਕਿ ਅਸੀਂ ਕਿਸੇ ਕੋਲੋਂ ਉਹੀ ਚੀਜ਼ ਮੰਗਦੇ ਹਾਂ ਜਿਸ ਪਾਸ ਉਹ ਚੀਜ਼ ਹੋਵੇ, ਭਾਵ ਜਿਸ ਕੋਲ ਹਜ਼ਾਰ ਹੈ ਉਸ ਕੋਲੋਂ ਲੱਖ ਦੀ ਮੰਗ ਤਾਂ ਨਹੀਂ ਕੀਤੀ ਜਾ ਸਕਦੀ। ਉਸ ਸਰਬ ਕਲਾ ਸਮਰੱਥ ਦਾਤੇ ਕੋਲੋਂ ਕੋਈ ਵੀ ਸ਼ੈ ਨੂੰ ਪ੍ਰਾਪਤ ਕਰਨ ਦੀ ਬੇਨਤੀ ਕਰਨ ਤੋਂ ਪਹਿਲਾਂ ਸਾਡੇ ਅੰਦਰ ਇਹ ਪੂਰਨ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਦਾਤ ਉਸ ਨੂੰ ਦੇਣ ਦੇ, ਉਸ ਮੰਗ ਨੂੰ ਪੂਰਾ ਕਰਨ ਦੇ, ਉਸ ਦੁੱਖ ਨੂੰ ਕੱਟਣ ਦੇ ਪੂਰੀ ਤਰ੍ਹਾਂ ਸਮਰੱਥ ਹੈ। ਜਦ ਤੱਕ ਸਾਡੇ ਅੰਦਰ ਗੁਰੂ ਦੀ ਸਮਰੱਥਾ ਤੇ ਭਰੋਸਾ ਨਹੀਂ, ਤਦ ਤੱਕ ਕੋਈ ਗੱਲ ਨਹੀਂ ਬਣ ਸਕਦੀ। ਅਤੇ ਜੇਕਰ ਸਾਡੇ ਅੰਦਰ ਗੁਰੂ ਦੀ ਸਮਰੱਥਾ ਤੇ ਪੂਰਨ ਭਰੋਸਾ ਅਤੇ ਵਿਸ਼ਵਾਸ ਸੱਚਾ ਹੋਵੇ ਤਾਂ ਫਿਰ ਮੰਗਣ ਦੀ ਵੀ ਲੋੜ ਨਹੀਂ ਪੈਂਦੀ। ਗੁਰੂ ਅਣਮੰਗੀਆਂ ਮੁਰਾਦਾਂ ਵੀ ਪੂਰੀਆਂ ਕਰਦਾ ਹੈ। ਸਾਡੀ ਅੱਜ ਦੀ ਇੱਕ ਐਸੇ ਹੀ ਵਿਅਕਤੀ ਦੀ ਸਾਖੀ ਜਿਸ ਨੂੰ ਆਪਣੇ ਗੁਰੂ ਤੇ ਪੂਰਨ ਵਿਸ਼ਵਾਸ ਸੀ, ਪੂਰੀ ਲਗਨ ਦੇ ਨਾਲ ਉਸਨੇ ਗੁਰੂ ਦੀ ਸੇਵਾ ਕੀਤੀ।
ਉਸ ਦੇ ਘਰ ਵਿੱਚ ਔਲਾਦ ਨਹੀਂ ਸੀ ਅਤੇ ਉਮਰ ਕੁਝ ਵਡੇਰੀ ਹੋ ਗਈ ਸੀ। ਇਸੇ ਵਡੇਰੀ ਉਮਰ ਕਾਰਨ ਉਹ ਗੁਰੂ ਪਾਸੋਂ ਪੁੱਤਰ ਦੀ ਦਾਤ ਮੰਗਣ ਵਿੱਚ ਵੀ ਝਿਜਕਦਾ ਸੀ। ਪਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਸ ਤਰ੍ਹਾਂ ਬਿਨ ਮੰਗਿਆਂ ਉਸ ਦੀ ਮੁਰਾਦ ਪੂਰੀ ਕੀਤੀ ਅਤੇ ਉਸ ਦੀ ਝੋਲੀ ਖੁਸ਼ੀਆਂ ਨਾਲ ਭਰ ਦਿੱਤੀ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਆਦਮ ਦੇ ਘਰ ਕੋਈ ਔਲਾਦ ਨਹੀਂ ਸੀ। ਉਸਨੇ ਕੋਈ ਪੀਰ ਫਕੀਰ ਨਹੀਂ ਸੀ ਛੱਡਿਆ। ਕਈ ਦੁਆਰਿਆਂ ਤੇ ਗਿਆ ਪਰ ਕਿਧਰੋਂ ਵੀ ਖੈਰ ਨਹੀਂ ਪਈ। ਜਦੋਂ ਕਿਸੇ ਸ਼ਰਧਾ ਵਾਲੇ ਗੁਰਸਿੱਖ ਦਾ ਮੇਲ ਹੋ ਗਿਆ ਤਾਂ ਉਸਨੇ ਆਖਿਆ ਕਿ ਲੱਗਦਾ ਹੈ ਤੁਸੀਂ ਗੁਰੂ ਨਾਨਕ ਦੇ ਘਰ ਦਾ ਬੂਹਾ ਨਹੀਂ ਖੜਕਾਇਆ, ਜਿੱਥੋਂ ਕੋਈ ਖਾਲੀ ਨਹੀਂ ਜਾਂਦਾ। ਉਸ ਗੁਰਸਿੱਖ ਨੇ ਰਸਤਾ ਦਿੱਤਾ ਅਤੇ ਆਖਿਆ, ਇਸ ਵੇਲੇ ਗੁਰੂ ਰਾਮਦਾਸ ਜੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਮਾਲਕ ਹਨ। ਉਹ ਤੇਰੀ ਮੁਰਾਦ ਪੂਰੀ ਕਰਨ ਦੇ ਸਮਰੱਥ ਹਨ। ਉਹਨਾਂ ਪਾਸੋਂ ਤੇਰੀ ਮੁਰਾਦ ਪੂਰੀ ਹੋ ਜਾਵੇਗੀ। ਉਸ ਗੁਰਸਿੱਖ ਦੇ ਬਚਨਾਂ ਤੇ ਭਰੋਸਾ ਕਰਕੇ ਭਾਈ ਆਦਮ ਆਪਣੀ ਇਸਤਰੀ ਨੂੰ ਨਾਲ ਲੈ ਕੇ ਗੁਰੂ ਦੇ ਚੱਕ ਆ ਗਿਆ। ਸੇਵਾ ਤੋਂ ਮੇਵਾ ਮੁੱਖ ਰੱਖ ਕੇ ਭਾਈ ਆਦਮ ਹੁਣ ਹਰ ਰੋਜ਼ ਜੰਗਲ ਵਿੱਚੋਂ ਦੋ ਪੰਡਾਂ ਲੱਕੜਾਂ ਲਿਆ ਕੇ ਇੱਕ ਪੰਡ ਗੁਰੂ ਦੇ ਲੰਗਰ ਵਿੱਚ ਦੇ ਦਿੰਦਾ ਅਤੇ ਦੂਜੀ ਆਪਣੇ ਘਰ ਜਮ੍ਹਾਂ ਰੱਖ ਲੈਂਦਾ। ਰੋਟੀ ਕੱਪੜੇ ਦਾ ਗੁਜ਼ਾਰਾ ਆਪਣੀ ਹੋਰ ਮਿਹਨਤ ਮਜ਼ਦੂਰੀ ਕਰਕੇ ਕਰਦਾ। ਇਸੇ ਤਰ੍ਹਾਂ ਕਰਦਿਆਂ ਕੁਝ ਸਮਾਂ ਲੰਘ ਗਿਆ ਅਤੇ ਇੱਕ ਦਿਨ ਸਿਆਲ ਦੀ ਰੁੱਤ ਵਿੱਚ ਮੀਂਹ ਅਤੇ ਠੰਡੀ ਹਵਾ ਦੇ ਕਾਰਨ ਸੰਗਤਾਂ ਨੂੰ ਸਰਦੀ ਨਾਲ ਬੜਾ ਦੁਖੀ ਵੇਖ ਕੇ ਭਾਈ ਆਦਮ ਨੇ ਸਭ ਦੇ ਘਰ ਲੋੜ ਅਨੁਸਾਰ ਆਪਣੇ ਘਰ ਰੱਖੀਆਂ ਹੋਈਆਂ ਲੱਕੜਾਂ ਵੰਡ ਦਿੱਤੀਆਂ। ਭਾਈ ਆਦਮ ਦੀ ਇਸ ਪ੍ਰੇਮਾ ਭਗਤੀ ਤੋਂ ਅਤੇ ਵੰਡ ਵਰਤਨ ਦੀ ਕਾਰ ਉੱਤੇ ਸੰਗਤਾਂ ਬੜਾ ਪ੍ਰਸੰਨ ਹੋਈਆਂ। ਸੰਗਤਾਂ ਦੀ ਪ੍ਰਸੰਨਤਾ ਹੀ ਗੁਰੂ ਦੀ ਪ੍ਰਸੰਨਤਾ ਹੁੰਦੀ ਹੈ। ਇਸ ਵਾਸਤੇ ਗੁਰੂ ਜੀ ਨੂੰ ਜਦ ਪਤਾ ਲੱਗਾ ਕਿ ਇਹ ਪਰ ਉਪਕਾਰ ਇੱਕ ਨਿਰਮਾਣ ਸਿੱਖ ਨੇ ਕੀਤਾ ਹੈ, ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭਾਈ ਆਦਮ ਨੂੰ ਸੱਦ ਕੇ ਆਖਿਆ, ਭਾਈ ਸਿੱਖਾ, ਗੁਰੂ ਨਾਨਕ ਜੀ ਦੀਆਂ ਸੰਗਤਾਂ ਦੀ ਤੇਰੇ ਉੱਤੇ ਬੜੀ ਖੁਸ਼ੀ ਹੈ। ਤੂੰ ਆਪਣੇ ਮਨ ਦਾ ਮਨੋਰਥ ਦੱਸ ਜੋ ਕਿ ਤੇਰਾ ਪੂਰਾ ਕੀਤਾ ਜਾਵੇ। ਪਰ ਭਾਈ ਆਦਮ ਨੇ ਆਪਣਾ ਮਨੋਰਥ ਦੱਸਣ ਤੋਂ ਕੁਝ ਸੰਕੋਚ ਕਰਕੇ ਕਿਹਾ, ਮਹਾਰਾਜ, ਮੈਨੂੰ ਆਪਣਾ ਦਰਸ਼ਨ ਬਖਸ਼ੋ। ਜਦੋਂ ਤਿੰਨ ਵਾਰ ਗੁਰੂ ਜੀ ਨੇ ਵਰ ਮੰਗਣ ਵਾਸਤੇ ਕਿਹਾ ਅਤੇ ਭਾਈ ਆਦਮ ਨੇ ਤਿੰਨ ਵਾਰ ਹੀ ਦਰਸ਼ਨ ਬਖਸ਼ੋ ਹੀ ਮੰਗਿਆ, ਤਾਂ ਗੁਰੂ ਰਾਮਦਾਸ ਪਾਤਸ਼ਾਹ ਜੋ ਦਿਲਾਂ ਦੀਆਂ ਜਾਣਨਹਾਰ ਸਨ, ਸਤਿਗੁਰੂ ਜੀ ਨੇ ਫਰਮਾਇਆ, ਜਿਸ ਵਾਸਤੇ ਤੁਸੀਂ ਗੁਰੂ ਕੇ ਲੰਗਰ ਅਤੇ ਸੰਗਤਾਂ ਦੀ ਸੇਵਾ ਕਰਦੇ ਹੋ, ਉਹ ਦੱਸੋ, ਸਤਿਗੁਰੂ ਨਾਨਕ ਜੀ ਤੁਹਾਡਾ ਮਨੋਰਥ ਪੂਰਾ ਕਰਨਗੇ। ਭਾਈ ਆਦਮ ਆਪਣੇ ਘਰ ਆਇਆ, ਆਪਣੀ ਇਸਤਰੀ ਨੂੰ ਸਾਰੀ ਗੱਲ ਦੱਸੀ ਅਤੇ ਦੂਸਰੇ ਦਿਨ ਉਸ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਹਾਜ਼ਰ ਹੋ ਗਿਆ। ਪਰ ਜਦ ਫਿਰ ਵੀ ਗੁਰੂ ਜੀ ਨੇ ਵਰ ਮੰਗਣ ਵਾਸਤੇ ਹੁਕਮ ਕੀਤਾ ਤਾਂ ਭਾਈ ਆਦਮ ਤਾਂ ਅਜੇ ਚੁੱਪ ਹੀ ਸੀ ਕਿ ਉਸ ਦੀ ਇਸਤਰੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਜੇ ਤੁੱਠੇ ਹੋ ਤਾਂ ਸਾਨੂੰ ਪੁੱਤਰ ਦੀ ਦਾਤ ਬਖਸ਼ੋ, ਅਸੀਂ ਸੰਤਾਨਹੀਨ ਹਾਂ।
ਭਾਈ ਆਦਮ ਦੀ ਇਸਤਰੀ ਦੀ ਮੰਗ ਸੁਣ ਕੇ ਗੁਰੂ ਜੀ ਨੇ ਅੰਤਰ ਧਿਆਨ ਹੋ ਕੇ ਫਰਮਾਇਆ ਕਿ ਤੁਹਾਡੀ ਨਿਰਮਾਣ ਸੇਵਾ ਤੇ ਅਸੀਂ ਬੜਾ ਪ੍ਰਸੰਨ ਹਾਂ। ਇਸ ਕਰਕੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਤੁਹਾਡੇ ਘਰ ਇੱਕ ਬੜਾ ਪ੍ਰਤਾਪੀ ਅਤੇ ਭਗਤਸ਼ੀਲ ਪੁੱਤਰ ਹੋਵੇਗਾ। ਜਦੋਂ ਗੁਰੂ ਸਾਹਿਬ ਨੇ ਪ੍ਰਸੰਨਤਾ ਵਿੱਚ ਆ ਕੇ ਪੁੱਤਰ ਦਾ ਵਰ ਦਿੱਤਾ ਤਾਂ ਭਾਈ ਆਦਮ ਨੂੰ ਪੂਰਾ ਵਿਸ਼ਵਾਸ ਹੋ ਗਿਆ ਕਿ ਜੇਕਰ ਗੁਰੂ ਸਾਹਿਬ ਨੇ ਬਚਨ ਕਰ ਦਿੱਤਾ ਹੈ ਤਾਂ ਪੁੱਤਰ ਹੋਵੇਗਾ ਅਤੇ ਸਾਡੀ ਝੋਲੀ ਵਿੱਚ ਜ਼ਰੂਰ ਖੈਰ ਪਵੇਗੀ, ਸਾਡੀ ਮੁਰਾਦ ਜ਼ਰੂਰ ਪੂਰੀ ਹੋਵੇਗੀ। ਪਰ ਭਾਈ ਆਦਮ ਦੀ ਪਤਨੀ ਅੰਦਰ ਤਰੇੜ ਸੀ, ਮਨ ਵਿੱਚ ਵਿਸ਼ਵਾਸ ਨਹੀਂ ਸੀ ਬਣਿਆ। ਗੁਰੂ ਦੇ ਬਚਨ ਉੱਤੇ ਸੋਚਦੀ ਹੈ, ਕੀ ਪਤਾ ਪੁੱਤਰ ਹੋਵੇਗਾ ਵੀ ਜਾਂ ਨਹੀਂ। ਅੱਗੇ ਵੀ ਤਾਂ ਕਈ ਪੀਰ ਫਕੀਰਾਂ ਨੇ ਦਿਲਾਸਾ ਦਿੱਤਾ ਸੀ ਕਿ ਹੋਵੇਗਾ, ਪਰ ਸਾਡੀ ਝੋਲੀ ਤਾਂ ਖਾਲੀ ਹੀ ਰਹੀ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਨ੍ਹਾਂ ਨੇ ਭਾਈ ਆਦਮ ਦੀ ਵਹੁਟੀ ਦੀ ਅੰਦਰ ਦੀ ਪੱਟੀ ਵੀ ਪੜ ਲਈ ਅਤੇ ਆਪ ਆਵਾਜ਼ ਮਾਰ ਕੇ ਉਸ ਦੀ ਇਸ ਤਰੇੜ ਨੂੰ ਭਰਿਆ, ਕਿਉਂਕਿ ਉਹ ਜਾਣਦੇ ਸਨ ਜੇ ਅੰਦਰ ਉਸੇ ਤਰੇੜ ਰਹਿ ਗਈ ਤਾਂ ਫਿਰ ਗੱਲ ਨਹੀਂ ਬਣਨੀ। ਗੁਰੂ ਸਾਹਿਬ ਨੇ ਫਰਮਾਇਆ, ਆਮ ਤੌਰ ਤੇ ਲੋਕ ਬੱਚੇ ਦੇ ਜਨਮ ਤੋਂ ਬਾਅਦ ਉਸ ਦਾ ਨਾਮ ਰੱਖਦੇ ਹਨ, ਪਰ ਅਸੀਂ ਜੋ ਤੈਨੂੰ ਪੁੱਤਰ ਦੀ ਦਾਤ ਦਾ ਬਚਨ ਦਿੱਤਾ ਹੈ, ਅਸੀਂ ਉਸ ਦਾ ਨਾਮ ਵੀ ਪਹਿਲੇ ਰੱਖਦੇ ਹਾਂ। ਉਸ ਪੁੱਤਰ ਦਾ ਨਾਮ ਭਗਤੂ ਰੱਖਣਾ, ਜੋ ਕਿ ਬੜਾ ਭਗਤੀ ਵਾਲਾ, ਨਾਮ ਕਮਾਈ ਵਾਲਾ ਹੋਵੇਗਾ ਅਤੇ ਕਈਆਂ ਨੂੰ ਤਾਰੇਗਾ। ਹੁਣ ਭਾਈ ਆਦਮ ਦੇ ਨਾਲ ਨਾਲ ਉਸ ਦੀ ਪਤਨੀ ਅੰਦਰ ਵੀ ਭਰੋਸਾ ਬੱਝ ਗਿਆ ਕਿ ਹੁਣ ਤਾਂ ਗੁਰੂ ਸਾਹਿਬ ਨੇ ਨਾਮ ਵੀ ਦੇ ਦਿੱਤਾ ਹੈ, ਹੁਣ ਤਾਂ ਜ਼ਰੂਰ ਹੀ ਪੁੱਤਰ ਹੋਵੇਗਾ। ਅਤੇ ਸੱਚਮੁੱਚ ਹੀ ਸਮਾਂ ਪਾ ਕੇ ਭਾਈ ਆਦਮ ਦੇ ਘਰ ਭਾਈ ਭਗਤੂ ਦਾ ਜਨਮ ਹੋਇਆ, ਜੋ ਸੱਚਮੁੱਚ ਹੀ ਬੜਾ ਹੀ ਨਾਮ ਰਸੀਆ ਅਤੇ ਪ੍ਰਤਾਪੀ ਵੀ ਸੀ। ਇਸ ਤੋਂ ਸਾਡੇ ਲਈ ਵੀ ਬੜੀ ਵੱਡੀ ਸੇਧ ਹੈ। ਤਰੇੜ ਝੋਲੀ ਨਹੀਂ ਭਰਨ ਦਿੰਦੀ, ਇਹ ਗੁਰੂ ਤੋਂ ਦੂਰ ਲੈ ਜਾਂਦੀ ਹੈ। ਗੁਰੂ ਦੀ ਸਮਰੱਥਾ ਤੇ ਭਰੋਸੇ ਦੀ ਦਾਤ ਮਿਲ ਜਾਣੀ ਇਹ ਵੱਡੀ ਦਾਤ ਹੈ ਅਤੇ ਸਿੱਖੀ ਭਾਵਨਾ ਤੇ ਹੀ ਖੜੀ ਹੈ। ਭਾਗ ਭਾਵਨਾ ਨੂੰ ਲੱਗਦੇ ਹਨ। ਜੇ ਮਨ ਵਿੱਚ ਤਰੇੜ ਹੈ, ਫਿਰ ਇਹ ਪੱਕੀ ਗੱਲ ਜਾਣ ਲੈਣਾ ਕਿ ਜੇ ਐਸੀ ਤਰੇੜ ਆ ਗਈ ਤਾਂ ਉਹ ਪਾਣੀ ਹੀ ਰਹੇਗਾ। ਅੰਮ੍ਰਿਤ ਦਾ ਅਸਰ ਵੀ ਤਾਂ ਹੀ ਹੋਏਗਾ ਜੇ ਸ਼ਰਧਾ ਹੈ ਕਿ ਇਹ ਅੰਮ੍ਰਿਤ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ, ਜਿਸ ਦੇ ਅੰਦਰ ਗੁਰੂ ਪ੍ਰਤੀ ਤਰੇੜ ਹੋਵੇ ਉਸ ਵਰਗਾ ਕੰਗਾਲ ਕੋਈ ਨਹੀਂ। ਇੱਕ ਗੱਲ ਯਾਦ ਰੱਖਣਾ, ਉਸ ਦੇ ਘਰ ਵਿੱਚ ਦੇਰ ਹੋ ਸਕਦੀ ਹੈ ਪਰ ਹਨੇਰ ਨਹੀਂ। ਜਿਤਨਾ ਗੁਰੂ ਦੀ ਸਮਰੱਥਾ ਤੇ ਵਿਸ਼ਵਾਸ ਰੱਖੋਗੇ, ਉਤਨੇ ਹੀ ਵੱਧ ਭਾਗ ਤੁਹਾਨੂੰ ਲੱਗਣਗੇ। ਕਈ ਵਾਰੀ ਗੁਰੂ ਵੀ ਸਾਡੀ ਭਾਵਨਾ ਨੂੰ ਚੈੱਕ ਕਰਦਾ ਹੈ ਕਿ ਇਹ ਕਿੱਥੇ ਖੜਾ ਹੈ, ਇਸ ਦੀ ਮੇਰੇ ਤੇ ਭਾਵਨਾ ਕਿਤਨੀ ਕੁ ਹੈ। ਇਸ ਦੀ ਭਾਵਨਾ ਸਿਰਫ ਗੱਲਾਂ ਤੱਕ ਹੀ ਸੀਮਤ ਤਾਂ ਨਹੀਂ ਕਿ ਮੇਰਾ ਗੁਰੂ ਪਰਮੇਸ਼ਵਰ ਹੈ, ਜਾਂ ਫਿਰ ਇਹ ਭਾਵਨਾ ਇਸ ਦੇ ਰੋਮ ਰੋਮ ਵਿੱਚ ਸਮਾਈ ਹੈ ਕਿ ਦੁਨੀਆ ਦਾ ਕੋਈ ਵੀ ਕਾਰਜ ਐਸਾ ਨਹੀਂ ਜੋ ਮੇਰੇ ਗੁਰੂ ਦੀ ਸਮਰੱਥਾ ਤੋਂ ਬਾਹਰ ਹੋਵੇ, ਜਾਂ ਮੇਰਾ ਕੋਈ ਵੀ ਦੁੱਖ ਐਸਾ ਨਹੀਂ ਜਿਸ ਨੂੰ ਕੱਟਣ ਦੀ ਮੇਰੇ ਗੁਰੂ ਵਿੱਚ ਸਮਰੱਥਾ ਨਾ ਹੋਵੇ, ਜਾਂ ਐਸੀ ਕੋਈ ਦਾਤ ਨਹੀਂ ਜਿਸ ਨੂੰ ਦੇਣ ਦੇ ਗੁਰੂ ਸਮਰੱਥ ਨਾ ਹੋਵੇ। ਸਾਡੀ ਆਪਣੇ ਗੁਰੂ ਪ੍ਰਤੀ ਐਸੀ ਭਾਵਨਾ ਹੋਣੀ ਚਾਹੀਦੀ ਹੈ, ਤੂੰ ਕਰਨ ਕਰਨ ਸਮਰੱਥ ਹੈ, ਦੂਜਾ ਕੋ ਨਹੀਂ, ਤੂੰ ਸਾਹਿਬ ਅਗਮ ਦਿਆਲ ਹੈ, ਸਭ ਤੁਧ ਧਿਆਹੀ। ਜਿਹੜਾ ਵੀ ਗੁਰੂ ਦੀ ਸਮਰੱਥਾ ਤੇ ਐਸਾ ਭਰੋਸਾ ਰੱਖਦਾ ਹੈ, ਉਹ ਕਦੀ ਖਾਲੀ ਨਹੀਂ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।